ਗੁਰਦਾਸਪੁਰ ਦੇ ਇਤਿਹਾਸਕ ਕਸਬਾ ਧਿਆਨਪੁਰ ਦੇ ਨੇੜੇ ਸਥਿਤ ਪਿੰਡ ਸਰਵਾਲੀ ਦਾ ਰਹਿਣ ਵਾਲਾ Sohan Singh ਆਪਣੀ ਪਰਵਾਲੀ ਆਪਣੀ ਘਰਵਾਲੀ ਦੇ ਨਾਲ ਦੱਸਦੇ ਕਿ ਬਾਹਰ ਵਾਂਗ ਸੰਗ ਦੇ ਮੇਲੇ ਸੰਬੰਧ ਵਿੱਚ ਲਗਾਏ ਗਏ ਲੰਗਰ ਦੀ ਸੇਵਾ ਕਰਕੇ ਦੋਵੇਂ ਹੀ ਜੀ ਆਪਣੇ ਘਰ ਨੂੰ ਵਾਪਸ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਦੋਵਾਂ ਨੂੰ ਗੋਲੀ ਮਾਰ ਦਿੱਤੀ ਗਈ। ਗੋਲੀ Sohan Singh ਦੀ ਛਾਤੀ ਦੇ ਵਿੱਚ ਲੱਗੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਘਰਵਾਲੀ ਨੂੰ ਵੀ ਗੋਲੀ ਲੱਗੀ ਹੈ, ਜਿਸ ਦਾ ਇਲਾਜ ਧਿਆਨਪੁਰ ਦੇ ਸਰਕਾਰੀ ਹਸਪਤਾਲ 'ਚ ਚੱਲ ਰਿਹਾ ਹੈ।
ਇਹ ਘਰ Sohan Singh ਪ੍ਰਧਾਨ ਦਾ, ਜਿਨ੍ਹਾਂ ਦੀ ਰਾਤੀ ਗੋਲੀਆਂ ਜਿਹਨਾਂ ਵੱਜੀਆਂ ਤੇ ਸਾਡਾ ਬਹੁਤ ਨਜ਼ਦੀਕੀ ਸਾਥੀ ਸੀਗਾ ਤੇ ਬਹੁਤ ਮਾੜੀ ਗੱਲ ਹੋਈ ਹੈ।
ਇਹਦੇ ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਇਹਨਾਂ ਦੇ ਇੱਕ ਬੇਟਾ, ਉਹ ਵੈਸੇ ਫਰਾਂਸ ਰਹਿੰਦਾ, ਅੱਜ ਕੱਲ੍ਹ ਇੱਥੇ ਆਇਆ ਵੀ। ਇੱਕ ਬੇਟੀ ਉਹ ਵੀ ਵਿਆਹੀ ਹੈ।
ਕੀ ਹੋਇਆ ਕੀ ਕੱਲ੍ਹ?
ਇਹ ਹੁਣ ਰਾਤ ਨੌ ਵਜੇ ਦੇ ਕਰੀਬ ਘਰ ਸਮਾਂ ਹੈਗਾ ਤੇ ਜਿਹੜੇ ਸੇਵਾ ਕਰਕੇ ਨਾ ਲੰਗਰ ਲੱਗਦਾ ਭੱਠੇ ਦੇ ਬੜਾ ਉੱਥੇ ਚੋਲਾ ਸਾਹਿਬ ਦੇ ਸੰਬੰਧ ਵਿੱਚ, ਉੱਥੋਂ ਆਉਂਦੇ ਸਵੇਰ ਦੇ ਸੇਵਾ ਉੱਥੇ ਕਰਨ ਦੇ ਦੋਵੇਂ ਜੀ। ਤੇ ਉਦੋਂ ਸ਼ਾਮੀ ਨੌ ਵਜੇ ਉੱਥੋਂ ਤੁਰੇ ਆ ਤੇ ਆਉਂਦੇ ਰਸਤੇ ਤੋਂ ਵੇਖੋ ਕੋਈ ਤੋਂ ਉਰਲਾ ਮੋੜ, ਪਹਿਲਾ ਮੋੜ ਜਿਹੜਾ ਆਉਂਦਾ ਨਾ, ਉੱਥੇ ਮੋਟਰ ਆ ਕਿਸੇ ਦੀ ਬੰਬੀ ਲੱਗੀ ਆ ਤੇ ਉੱਥੇ ਉਹ ਪਹਿਲੋਂ ਖਲੋਤੇ ਤਾਰ ਲਾ ਕੇ। ਜਦੋਂ ਆਏ ਆ ਨੌ ਵਜੇ ਦੇ ਕਰੀਬ, ਉਦੋਂ ਉਹਨਾਂ ਡੱਕ ਕੇ ਉੱਥੇ ਗੋਲੀਆਂ ਮਾਰਤੀਆਂ ਤੇ ਆਪ ਭੱਜ ਗਿਆ ਕਣਕ ਦੇ ਵਿੱਚੋਂ।
ਕੌਣ ਆ ਉਹ ਤੇ ਕਿਉਂ ਉਹਨੇ?
ਇਹ ਤਾਂ ਪਰਮਾਤਮਾ ਹੀ ਜਾਣਦਾ। ਉਸ ਟਾਈਮ ਮੌਕੇ ਤੇ ਹੋਰ ਲਾਗੇ ਜਾ ਕੇ ਹੈ ਨਹੀਂ, ਇਹ ਵੀ ਪਿੰਡ ਆ ਇੱਥੇ, ਇਹ ਪਿੰਡੋਂ ਬਾਅਦ ਹਸਪੀਟਲ ਗਏ ਮਗਰ ਉਹਦੇ।
ਕੀ ਲੱਗਦਾ ਕੀ ਦੁਸ਼ਮਣੀ ਹੋ ਸਕਦੀ ਇੱਕ ਬਜ਼ੁਰਗ ਦੀ ਉਹਦੇ ਨਾਲ?
ਇਹ ਤਾਂ ਉਹਨਾਂ ਦੀ ਵਾਈਫ ਦੱਸ ਸਕਦੀ ਹੈ, ਉਹਨਾਂ ਦੇ ਗੋਲੀਆਂ ਵੀ ਗੋਲੀਆਂ ਵੱਜੀਆਂ, ਉਹ ਹਸਪਤਾਲ ਲੈ ਗਏ ਆ। ਤੇ
ਉਹਨਾਂ ਨੂੰ ਕਿੱਥੇ ਦਾਖਲ ਕਰਾਇਆ?
ਰਾਤੀ ਪਹਿਲਾਂ ਤਾਂ ਐਮਸੀ ਬਟਾਲੇ ਸੀ ਜਦੋਂ ਅਸੀਂ ਗਏ ਆ, ਉਦੋਂ ਦਾ ਰੈਫਰ ਕਰਤਾ ਸੀ ਅੰਮ੍ਰਿਤਸਰ, ਉਹਦੀ ਬੇਟੀ ਫਿਰ ਲੈ ਗਏ ਨਾਲ ਮੈਂ ਮਾਂ ਦੀ ਉਹਨਾਂ ਦਾ। ਤੇ ਉਦੋਂ ਬਾਅਦ ਕਿਉਂ ਪਤਾ ਉਹਨਾਂ ਬਾਅਦ 'ਚ ਕਿੱਥੇ ਖੜਿਆ ਬਸ
ਕੀ
ਭਰਾ ਉਹਨਾਂ ਦਾ ਇਸ ਪਾਸੇ ਦਾ।
ਤੇ ਲੱਗਦਾ ਕਿ ਲਾਗ ਡਾਟ ਹੋ ਸਕਦੀ ਕੋਈ ਦੁਸ਼ਮਣੀ?
ਇਹ ਪਰਮਾਤਮਾ ਜਾਣਦਾ, ਚਾਹੇ ਉਹਨਾਂ ਦੀ ਵਾਈਫ ਜਾਣਦੀ, ਉਹ ਨਾਲ ਸੀ ਮੇਰੇ ਕੋਲ ਮਗਰ ਬੈਠੀ ਸੀ।
ਕਾਹਤੇ ਆ ਗਏ?
ਮੋਟਰਸਾਈਕਲ ਤੇ ਹੁੰਦੇ। ਹਾਂਜੀ।
ਕਿੰਨੇ ਰਾਉਂਡ ਟੋਟਲ ਬੰਦਾ?
ਚਾਰ ਤੇ ਰਾਤੀ ਮੌਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ, ਤੇ ਉਹ ਤੋਂ ਵੱਧ ਜੇ ਕੋਈ ਸਰੀਰ ਚ ਹੋਵੇ ਤਾਂ ਵੱਖਰੀ ਗੱਲ ਹੈ। ਲੂਥਰਾ ਸਾਹਿਬ ਵੀ ਵਾਰੀ ਮੇਰੀ ਆਉਣੀ ਸੀ ਕੋ ਮੈਨੂੰ ਧਮਕੀ ਮਿਲੀ ਪਹਿਲੋਂ ਬਾਹਰ ਦੇ ਵਿਦੇਸ਼ੀ ਨੰਬਰ ਤੋਂ, ਇਟਲੀ ਦਾ ਨੰਬਰ ਹੈ।
ਅੱਛਾ।
ਉਹਦਾ ਕਾਰਨ ਇਹ ਹੈ ਵੀ ਸਾਡੇ ਪਿੰਡ ਜਿਹੜੀ ਮੇਰੀ ਮੈਂ ਬਣਿਆ ਪੰਦਰਾਂ ਦਸ ਚੌਵੀ ਨੂੰ ਸਰਪੰਚ। ਇਹ ਤੋਂ ਪਹਿਲਾਂ ਜਿਹੜੀ ਟਰਮ ਲੰਘੀ ਆ ਨਾ, ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਂਟ 'ਚ। ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਜੀ, ਮੈਨੂੰ ਪੁਰਾਣੀ ਮਿਲੀ ਆ। ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਬੀਡੀਓ ਬਟਾਲਾ ਨੂੰ, ਬੀਡੀਪੀਓ ਨੂੰ, ਡੀਡੀਪੀਓ ਗੁਰਦਾਸਪੁਰ ਨੂੰ, ਏਡੀਸੀ ਡੀ ਗੁਰਦਾਸਪੁਰ ਨੂੰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਿਟ ਪੰਜਾਬ ਨੂੰ।